ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇੱਕ ਤਾਂ ਸਾਨੂੰ ਕਮੈਂਟ ਆਇਆ ਸੀਗਾ ਵੀ ਸਾਨੂੰ ਕਬੂਤਰਾਂ ਬਾਰੇ, ਜਿਹੜੇ ਕਬੂਤਰ ਫੰਗ ਖਾਂਦੇ ਆ ਉਹਨਾਂ ਦਾ ਸਾਨੂੰ ਕੋਈ ਦੱਸੋ ਤਜਰਬਾ। ਤੇ ਵੀਰ ਜੀ, ਉਹ ਜਿਹੜੇ ਕਬੂਤਰ ਫੰਗ ਖਾਂਦੇ ਆ ਨਾ, ਉਹਨਾਂ ਨੂੰ ਤੁਸੀਂ ਕੀ ਕਰਨਾ, ਮੈਂ ਪਹਿਲਾਂ ਵੀ ਪਿੱਛੇ ਵੀਡੀਓ ਪਾਈ ਹੋਈ ਹੈ ਵੀ ਬੱਚਿਆਂ ਨੂੰ ਚੋਗਾ ਕਿਵੇਂ ਚਗਾਇਆ ਜਾਂਦਾ ਜਿਹੜੇ ਕਬੂਤਰ ਫੰਗ ਖਾਂਦੇ ਆ, ਉਹ ਵੀ ਕੱਢ ਸਕਦੇ ਹੋ ਤੁਸੀਂ YouTube 'ਤੇ। ਤੇ ਇੱਕ ਵੀਰ ਜੀ, ਜਦੋਂ ਕਬੂਤਰ ਫੰਗ ਖਾਂਦੇ ਆ ਉਹਨਾਂ ਦੇ ਅੰਦਰ ਨਾ ਕੋਈ ਕੈਲਸ਼ੀਅਮ ਦੀ ਘਾਟ ਹੁੰਦੀ ਹੈ, ਤੇ ਮਿੱਟੀ ਜਾਣੀ ਪਿੱਲੀ ਇੱਟ ਤੇ ਤੰਦੂਰ ਦੀਆਂ, ਮਤਲਬ ਤੰਦੂਰ ਜਿਹੜੇ ਪੁਰਾਣੇ ਹੁੰਦੇ ਆ ਉਹਨਾਂ ਦੀ ਮਿੱਟੀ ਮੁੱਟੀ ਪਾਇਆ ਕਰੋ, ਤੇ ਕੁਛ ਇਸ ਕਰਕੇ ਘਾਟ ਹੋ ਜਾਂਦੀ ਹੈ ਕੈਲਸ਼ੀਅਮ ਦੀ, ਤਾਂ ਕਰਕੇ ਫੰਗ ਖਾਂਦੇ ਆ। ਜਦੋਂ ਕਬੂਤਰ ਬੱਚੇ ਕੱਢ ਲੈਂਦਾ ਤੇ ਫੰਗ ਆ ਜਾਂਦੇ ਨੇ, ਤੁਸੀਂ ਕੀ ਕਰਨਾ ਉਹਨਾਂ ਨੂੰ, ਹੋਰ ਤਾਂ ਕੋਈ ਇਲਾਜ ਨਹੀਂ, ਜਾਂ ਤਾਂ ਤੁਸੀਂ ਆਂਡੇ ਬਦਲ ਸਕਦੇ ਹੋ ਉਹਨਾਂ ਦੇ, ਹੋਰ ਥੱਲੇ ਵੀ ਕਢਾ ਸਕਦੇ ਹੋ। ਪਹਿਲੀ ਗੱਲ ਤਾਂ ਹੋਰ ਥੱਲੇ ਕਢਾਓਗੇ ਤਾਂ ਤੁਹਾਡੇ ਬੱਚੇ ਠੀਕ ਰਹਿਣਗੇ। ਤੇ ਜਿਹੜਾ ਕਬੂਤਰ ਖਾਂਦਾ ਜਾਂ ਕਬੂਤਰੀ ਖਾਂਦੀ ਹੈ ਫੰਗ, ਉਹ ਤੁਹਾਨੂੰ ਪਤਾ ਹੁੰਦਾ ਵੀ ਇਹ ਕਬੂਤਰ ਖਾਂਦਾ ਕਿ ਕਬੂਤਰੀ ਖਾਂਦੀ ਹੈ ਫੰਗ। ਉਹਨਾਂ ਨੂੰ ਕੀ ਕਰਨਾ, ਜੇ ਕਬੂਤਰ ਖਾਂਦਾ ਤਾਂ ਚੋਗਾ ਚੁਗਾ ਕੇ ਤੁਰਤ ਉਹਨੂੰ ਦੂਜੇ ਖੁੱਡੇ 'ਚ ਕਰ ਦਿਓ ਜਾਂ ਕਿਸੇ ਪਿੰਜਰੇ 'ਚ ਕਰ ਦਿਓ। ਦਾਣੇ ਚੁਗਾ ਕੇ ਉਹਨੂੰ, ਤੇ ਜਦੋਂ ਦਾਣੇ ਚੱਕ ਲਏ ਦੂਜੇ ਖੁੱਡੇ 'ਚੋਂ, ਤੇ ਤੁਰਤ ਉਹਨੂੰ ਕੋਲੇ ਬਹਿ ਕੇ ਦਾਣੇ ਚੁਗਾਓ, ਤੇ ਜਦੋਂ ਚੋਗਾ ਦੇਤਾ ਉਹਦੀ ਅਲੱਗ ਕਰ ਦਿਓ ਉਹਨੂੰ, ਭਾਵੇਂ ਕਬੂਤਰ ਹੈ ਭਾਵੇਂ ਕਬੂਤਰੀ ਹੈ ਭਾਵੇਂ ਦੋਨੇ ਨੇ। ਬੱਚਿਆਂ 'ਤੇ ਜਦੋਂ ਫੰਗ ਤੱਤਾ ਉਦੋਂ ਕੁਛ ਨਹੀਂ ਹੁੰਦਾ। ਜਦੋਂ ਮਾੜੇ ਮੋਟੇ ਵੱਡੇ ਹੋ ਗਏ ਤਾਂ ਉਹ ਤੋਂ ਬਾਅਦ ਆਪਾਂ ਉਹਨਾਂ ਨੂੰ ਕੋਈ ਛੋਲੇ ਵਗੈਰਾ ਦੇ ਸਕਦੇ ਹਾਂ, ਮਤਲਬ ਭਿਉਂ ਕੇ, ਤੇ ਐਂ ਪਲਦੇ ਨੇ। ਤੇ ਇੱਕ ਵੀਰ ਜੀ ਇਸ ਤਰ੍ਹਾਂ ਪਲਦੇ ਨੇ। ਉਹ ਤੋਂ ਬਾਅਦ ਇੱਕ ਆਪਣੇ ਕੋਲੇ ਆ ਜਾਨਵਰ ਨੇ, ਇਹਨਾਂ ਦੀ ਮੈਂ ਤੁਹਾਨੂੰ ਦੱਸਣ ਲੱਗਾ। ਪਿਛਲੇ ਸਾਲ ਇਹ ਜਾਣੀ ਕਬੂਤਰੀ ਲੱਕ ਵਿੱਚ ਆ ਗਈ ਸੀਗੀ, ਤੇ ਇਹਦੀ ਪੱਠੀ ਛੱਡੀ ਸੀ ਆਪਾਂ ਨੇਜੇ ਡੱਲੇ। ਇਹਦਾ ਰਿਜ਼ਲਟ ਬਹੁਤ ਚੰਗਾ ਸੀਗਾ। ਇਹਦੀ ਬੱਚੇ ਇਹ ਮੈਂ ਰੋਕ ਛੱਡੀ, ਇੱਕ ਪੱਠਾ ਰੋਕ ਛੱਡਿਆ ਇੱਧਰ। ਆਹ ਇਹ ਇੱਕੋ ਨਸਲ ਦੇ ਕਬੂਤਰ ਨੇ, ਇਹ ਦੋ ਹੀ ਹੈ ਮੇਰੇ ਕੋਲੇ, ਤੇ ਇਹਨਾਂ ਦੇ ਬੱਚੇ ਮੈਂ ਤਾਂ ਨਹੀਂ ਕਢਾ ਰਿਹਾ ਕਿਉਂ ਮੈਂ ਖੁੱਡੇ ਨਹੀਂ ਭਰਦਾ ਕਢਾ ਕਢਾ ਕੇ। ਤੇ ਇੱਕ ਵੀਰ ਨੇ ਅੱਜ ਹੀ ਮੰਗੇ ਸੀਗੇ ਜੋੜੀ ਬੱਚਿਆਂ ਦੀ, ਤੇ ਮੈਂ ਕਿਹਾ ਚੱਲ ਬੱਚੇ ਬੱਚੇ ਕਢਾ ਲੈਣ ਦੇ, ਚੱਲ ਬਈ ਤੈਨੂੰ ਦੇ ਦੂੰਗਾ, ਹਾਂ ਕਰਤੀ। ਤੇ ਵੀਰ ਜੀ ਇਹਦਾ ਬੱਚਾ ਛੱਡਿਆ ਸੀ ਮੈਂ ਨੇਜੇ ਡੱਲੇ, ਤੇ 70-35 ਕਬੂਤਰ ਸੀਗੇ। ਤੇ ਕੋਈ ਪਿਛਲੇ ਸਾਲ ਦੀ ਗੱਲ ਹੈ, 2-3 ਸਾਲ ਦੀ ਗੱਲ ਹੈ, ਮੈਂ ਤਾਂ ਇਹ ਰੋਕ ਛੱਡੀ ਹੈ ਪੱਠੀ ਵੀ ਇਹਦਾ ਚੰਗਾ ਰਿਜ਼ਲਟ ਆਇਆ। ਤੇ ਇਹ ਆਥਣੇ 3 ਕਬੂਤਰਾਂ 'ਚ ਜਾਣੀ ਆ ਗਈ ਸੀਗੀ ਪੱਠੀ ਇਹਦੀ, ਤੇ ਫਿਰ ਕੱਚੀ ਕਰ ਲਈ ਸੀਗੀ, ਤੇ ਉਹ ਕਬੂਤਰ ਬਹਿ ਗਏ ਸੀਗੇ ਤੇ ਇਕੱਲੀ ਰਹਿ ਗਈ ਸੀਗੀ ਇਹ ਕਬੂਤਰੀ ਦੀ। ਇਹ ਜੋੜੀ ਹੈ ਮੇਰੇ ਕੋਲ।
ਤੇ ਵੀਰ ਜੀ, ਚੰਗੀਆਂ ਬੱਚੇ ਕਢਾਓ, ਜਿਹੜੇ ਫੰਗ ਖਾਂਦੇ ਉਹਨਾਂ ਦਾ ਵੀ ਇਲਾਜ ਤੁਸੀਂ ਬੱਚੇ ਕਢਾ ਕੇ ਤੇ ਜਦੋਂ ਫੰਗ ਖਾਂਦੇ ਤਾਂ ਉਹਨਾਂ ਨੂੰ ਅਲੱਗ ਕਰ ਦਿਓ। ਵੀਰ ਜੀ, ਇਹ ਚੀਜ਼ਾਂ ਦਾ ਉਹ ਚੰਗੇ ਜਾਨਵਰ ਰੱਖੋ ਜਿਨ੍ਹਾਂ ਦਾ ਰਿਜ਼ਲਟ ਆਇਆ। ਉਹ ਤੋਂ ਬਾਅਦ ਤੁਸੀਂ ਇੱਕ ਹੋਰ ਗੱਲ ਮੈਂ ਚੇਤੇ ਵੀਡੀਓ ਪਾਉਣ ਲੱਗਾ, ਜਿਵੇਂ ਆਹ ਜੋੜੀ ਹੈ, ਆਹ ਕਬੂਤਰ ਹੈ, ਉਹ ਕਬੂਤਰੀ ਹੈ, ਇੱਕ ਇਹਨਾਂ ਦੇ ਵਿੱਚੋਂ ਤੁਹਾਡਾ ਜਾਂ ਕਬੂਤਰ ਉੱਚਾ ਉੱਡਦਾ ਜਾਂ ਕਬੂਤਰੀ ਉੱਚੀ ਉੱਡਦੀ ਹੈ, ਤੁਸੀਂ ਉਹ ਜੋੜੀ ਦੇ ਬੱਚੇ ਕਢਾ ਕੇ ਦੇਖੋ ਇੱਕ ਜੋੜੀ, ਫਿਰ ਉਹਦਾ ਰਿਜ਼ਲਟ ਦੇਖੋ ਵੀ ਜਿਵੇਂ ਇੱਕ ਕਬੂਤਰ ਬਹੁਤ ਉੱਚਾ ਉੱਡਦਾ ਬੰਦ ਤੇ ਇੱਕ ਕਬੂਤਰ ਨੀਵਾਂ ਉੱਡਦਾ, ਉਹਨਾਂ ਦੇ ਬੱਚੇ ਕਢਾਓ ਤੁਸੀਂ। ਜਿਵੇਂ ਇੱਕ ਕਬੂਤਰ ਉੱਚਾ ਉੱਡਦਾ ਤਾਂ ਕਬੂਤਰੀ ਨੀਵੀਂ ਉੱਚੀ ਲਾ ਦਿਓ, ਤੇ ਜੇ ਕਬੂਤਰੀ ਉੱਚੀ ਉੱਡਦੀ ਹੈ ਤਾਂ ਕਬੂਤਰ ਨੀਵਾਂ ਉੱਡਦਾ ਲਾ ਲਿਓ। ਉਹਨਾਂ ਦੇ ਬੱਚੇ ਲਓ ਤੁਸੀਂ ਇੱਕ ਜੋੜੀ, ਫਿਰ ਉਹਨਾਂ ਨੂੰ ਤੁਸੀਂ ਕਢਾ ਕੇ ਤੇ ਫਿਰ ਉਹਨਾਂ ਦਾ ਰਿਜ਼ਲਟ ਦੇਖੋ ਵੀ ਇਹ ਚੰਗੇ ਉੱਡਦੇ ਨੇ ਜਾਂ ਮਾੜੇ ਉੱਡਦੇ ਨੇ। ਇੰਨੀ ਕੁ ਵੀਰ ਜੀ ਮੇਰੀ ਜਾਣਕਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਲਾਈਕ ਕਰਨਾ ਨਾ ਭੁੱਲਣਾ।